ਆਹ ਸਮੁੰਦਰੀ ਜਾਨਵਰ, ਇਹ ਹਮੇਸ਼ਾ ਵਾਸਤੇ ਨਾ ਸਮੁੰਦਰ ਤੇ ਰਹਿੰਦੇ ਨੇ, ਸਮੁੰਦਰ ਦੇ ਕਿਨਾਰੇ ਤੇ ਰਹਿੰਦੇ ਨੇ ਜ਼ਿਆਦਾ ਕਰਕੇ। ਆਹ ਦੇਖੋ, ਇਹਨਾਂ ਨੂੰ ਆਪਾਂ ਜਦੋਂ ਚੋਗਾ ਪਾਉਣੇ, ਉਦੋਂ ਫਿਰ ਆਪਣੇ ਕੋਲ ਆਉਂਦੇ ਨੇ। ਹਾਂ, ਹਾਂ। ਇਹ ਜਦੋਂ ਚੋਗਾ ਪਾਉਣੇ ਉਦੋਂ, ਆਹ ਦੇਖੋ, ਆਹ, ਹਾਂ, ਹਾਂ, ਹਾਂ। ਠੀਕ ਹੈ ਜੀ। ਹਾਂ, ਹਾਂ। ਇਹ ਬੇਜ਼ਬਾਨੇ ਜਾਨਵਰ ਦੇਖ ਲਓ ਕਿੰਨਾ ਇਹਨਾਂ ਨੂੰ ਹੈਗਾ ਹੈ। ਇਹ ਜਦੋਂ ਆਪਾਂ ਇਹਦੇ ਕੋਲ ਇੱਥੇ ਲੈ ਆਉਣਾ, ਇਹਨਾਂ ਨੂੰ ਚੋਗਾ ਪਾਉਣੇ ਆ ਤੇ ਆਉਂਦਿਆਂ ਨਾਲ ਇਹ ਪਹਿਲਾਂ ਹੀ ਬੈਠ ਜਾਂਦੇ ਨੇ ਟਰੱਕਾਂ ਦੇ ਉੱਤੇ ਚੜ੍ਹ ਕੇ। ਹਾਂ, ਦੇਖੋ ਜੀ, ਇਹ ਵੀ ਕਮਾਲ ਹੈ ਕਿ ਦੇਖੋ ਪਿਆਰੇ, ਕਿੰਨੇ ਕਿੰਨੇ ਪਿਆਰੇ ਜਾਨਵਰ ਨੇ। ਤੇ ਸਾਡੇ ਪੰਜਾਬ ਦੇ ਵਿੱਚ ਜਾਨਵਰ ਕਿਉਂ ਮਰੀ ਜਾਂਦੇ ਨੇ? ਅਸੀਂ ਜ਼ਮੀਨਾਂ ਦੇ ਵਿੱਚ ਦਵਾਈਆਂ ਪਾਉਣੇ ਆ, ਦਵਾਈਆਂ ਪਾਉਣ ਦੇ ਨਾਲ ਨਾ ਜਿੰਨੇ ਜਾਨਵਰ ਨੇ ਉਹ ਮਰੇ ਜਾਂਦੇ ਨੇ। ਕਿਸੇ ਦਿਨ ਨੂੰ ਸਾਡੇ ਪੰਜਾਬ ਦੇ ਲੋਕ, ਇੰਡੀਆ ਦੇ ਲੋਕ ਤਰਸਣਗੇ ਕਿ ਇਹ ਜਾਨਵਰ ਇੱਥੇ ਹੋਇਆ ਕਰਦੇ, ਨਾ ਉੱਥੇ ਚਿੜੀਆਂ ਰਹੀਆਂ, ਨਾ ਮੋਰ ਰਹੇ ਤੇ ਨਾ ਇੱਲਾਂ ਰਹੀਆਂ, ਨਾ ਕਾਂ ਰਹੇ। ਹਾਂਜੀ, ਤੇ ਇੱਥੇ ਅਮਰੀਕਾ ਦੀ ਧਰਤੀ ਤੇ ਨਾ ਇਹ ਲੋਕ ਜਾਨਵਰਾਂ ਦੇ ਨਾਲ ਪਿਆਰ ਕਰਦੇ ਨੇ। ਹਾਂ, ਹਾਂ, ਇਹ ਜਾਨਵਰਾਂ ਦੇ ਨਾਲ ਪਿਆਰ ਕਰਦੇ ਨੇ ਇਹ। ਹਾਂ, ਹਾਂ। ਇਹ ਡਰਦੇ ਤੇ ਉੱਤੇ ਆਣ ਕੇ ਉੱਤੇ ਬੈਠ ਜਾਂਦੇ ਨੇ, ਹੱਥ ਦੇ ਉੱਤੇ ਆ ਕੇ ਬਹਿ ਜਾਂਦੇ ਨੇ। ਹਾਂ, ਹਾਂ। ਹਾਂ, ਦੇਖੋ, ਹਾਂ, ਦੇਖੋ ਜੀ, ਕਿੱਡੇ ਕਿੱਡੇ ਪਿਆਰੇ ਜਾਨਵਰ ਨੇ, ਹੈਂ? ਹਾਂ, ਹਾਂ, ਹਾਂ। ਇਹ ਜਾਨਵਰਾਂ ਨੂੰ ਅਸੀਂ ਪੰਜਾਬ ਦੇ ਵਿੱਚ ਵੀ ਆਪਣੇ ਕੋਠਿਆਂ ਦੇ ਉੱਤੇ, ਘਰਾਂ ਦੇ ਉੱਤੇ ਪਾਣੀ ਰੱਖੋ, ਦਾਣੇ ਪਾਓ, ਚਿੜੀਆਂ ਜਾਨਵਰ ਖਾਣਗੇ, ਇਹ ਤੁਹਾਡੇ ਗੁਣ ਗਾਉਣਗੇ, ਤੁਹਾਨੂੰ ਅਸੀਸਾਂ ਦੇਣਗੇ। ਹਾਂਜੀ, ਇਹ ਅਮਰੀਕਾ ਦੇ ਲੋਕ, ਇਹਨਾਂ ਲੋਕਾਂ ਨੇ ਤੇ ਸ਼ੇਰ, ਸੱਪ, ਚੀਤੇ ਵੀ ਰੱਖੇ ਹੋਏ ਨੇ, ਜਿਹੜੇ ਕਿ ਇਹ ਇੱਥੋਂ ਦੇ ਲੋਕ ਜਿਹੜੇ ਨੇ, ਇਹਨਾਂ ਨੇ ਘਰਾਂ ਦੇ ਵਿੱਚ ਸੱਪ, ਚੀਤੇ ਤੇ ਜਾਨਵਰ ਇਹ ਪਿਆਰ ਦੇ ਨਾਲ ਰੱਖੇ ਹੋਏ ਨੇ, ਸ਼ੇਰ ਰੱਖੇ ਹੋਏ ਨੇ। ਹਾਂਜੀ, ਆਹ ਦੇਖੋ, ਆਹ ਦੇਖੋ, ਹੈ ਨਾ? ਹਾਂ, ਠੀਕ ਹੈ ਜੀ। ਹਾਲੇ ਉੱਤੇ ਸੰਗਤਾਂ ਬਹੁਤ ਬੈਠੀਆਂ ਨੇ, ਟਰੱਕਾਂ ਦੇ ਉੱਤੇ ਸੰਗਤਾਂ ਬੈਠੀਆਂ ਨੇ। ਆਹ ਨੇੜੇ ਉਹ ਸਾਹਮਣੇ ਸੀ ਪੋਰਟ ਹੈ, ਭਾਵ ਸਮੁੰਦਰ, ਸਮੁੰਦਰ ਦੇ ਕਿਨਾਰੇ ਫੈਕਟਰੀਆਂ ਨੇ। ਹਾਂਜੀ, ਆਹ ਦੇਖੋ, ਹਾਂਜੀ, ਹਾਂ, ਇਹ ਬੜੀਆਂ ਆਵਾਜ਼ਾਂ ਕੱਢਦੀਆਂ ਨੇ, ਬੜੇ ਜਾਨਵਰ, ਪਿਆਰੇ ਜਾਨਵਰ ਨੇ। ਹਾਂ, ਹਾਂ, ਆਹ ਦੇਖਿਆ, ਆਹ ਦੇਖੋ। ਹਾਂ, ਹਾਂ। ਔਰ ਇਹਨਾਂ ਵਿੱਚ ਵੀ ਗੁੱਸਾ ਹੁੰਦਾ ਹੈ, ਲੜ ਵੀ ਪੈਂਦੇ ਨੇ ਆਪਸ ਵਿੱਚ ਹੀ। ਹਾਂਜੀ, ਇਹਨਾਂ ਦੇ ਵਿੱਚ ਵੀ ਦੇਖੋ ਦੋ ਤਰ੍ਹਾਂ ਦੇ ਨੇ, ਇੱਕ ਇਹਨਾਂ ਦੇ ਪੂਰੇ ਸਿਰ ਲਾਲ ਨੇ ਤੇ ਇੱਕ ਜਿਹੜੇ ਹੈਗੇ ਉਹਨਾਂ ਦੇ ਸਿਰ ਘੱਟ ਲਾਲ ਨੇ। ਇਹਨਾਂ ਦੇ ਵਿੱਚ ਵੀ ਦੋਨਾਂ ਜੀਆਂ ਵਾਲਾ ਮਿਲਾਪ ਹੈ।
ਹਾਂ ਵੀ, ਕਿਵੇਂ? ਹਾਂ, ਹਾਂ, ਦੇਖੋ। ਹਾਂ, ਹਾਂ, ਦੇਖੋ, ਆਵਾਜ਼, ਆਪਣੀ ਆਵਾਜ਼ ਦੇ ਨਾਲ ਇੱਕ ਦੂਜੇ ਨੂੰ ਗੱਲ ਕਹਿ ਦਿੰਦੇ ਨੇ। ਠੀਕ ਹੈ ਜੀ। ਹਾਂ, ਹਾਂ, ਦੇਖੋ ਜੀ, ਇਹ ਜਾਨਵਰ, ਇਹ ਰੱਬ ਦੇ ਜੀਵ ਨੇ। ਹਾਂ, ਉੱਚੇ ਬਹੁਤ ਬੈਠੇ ਨੇ, ਬਹੁਤ ਬੈਠੇ ਨੇ। ਜਦੋਂ ਮੈਂ ਤਕਰੀਬਨ ਇੱਥੇ ਆਉਣਾ ਤੇ ਇਹ ਆਣ ਕੇ ਐਂ ਮਿਲਦੇ ਨੇ ਜਿਵੇਂ ਕੋਈ ਵਿਛੜਿਆ ਕਿਸੇ ਨੂੰ ਕੋਈ ਪ੍ਰੇਮੀ ਮਿਲਦਾ। ਇਹਨਾਂ ਨੂੰ ਪਤਾ ਲੱਗ ਜਾਂਦਾ ਹੈ ਜਾਨਵਰਾਂ ਨੂੰ ਕਿ ਸਾਡੀ ਪਰਵਰਿਸ਼ ਕੌਣ ਕਰਦਾ ਹੈ, ਕੌਣ ਸਾਡੇ ਨਾਲ ਪਿਆਰ ਕਰਦਾ ਹੈ, ਹਾਂਜੀ, ਤੇ ਸਾਨੂੰ ਚੋਗਾ ਕੌਣ ਪਾਉਂਦਾ। ਆਹ ਦੇਖੋ, ਇਹ ਸਾਰੇ ਜਾਨਵਰ ਹੁਣ ਨਾ ਇਸ ਤਰ੍ਹਾਂ ਬੈਠੇ ਨੇ ਕੋਲ। ਹਾਂ, ਇਹ ਮੈਨੂੰ ਕਹਿੰਦੇ ਹੋਰ ਪਾ, ਤੇ ਮੈਂ ਤਕਰੀਬਨ ਕਾਫੀ ਕੁਛ ਪਾ ਦਿੱਤਾ। ਮੇਰੇ ਕੋਲ, ਮੈਂ ਇਹਨਾਂ ਵਾਸਤੇ ਚੋਗਾ ਲੈ ਕੇ ਆਉਣਾ ਹੁੰਦਾ। ਹਾਂ, ਇਹ ਹੋਰ ਮੰਗਦੇ ਨੇ। ਹਾਂਜੀ, ਹਾਂ, ਹਾਂ, ਚਲੋ ਠੀਕ ਹੈ, ਆਪਾਂ ਫਿਰ ਮਿਲਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਫਿਰ ਮਿਲਦੇ ਹਾਂ ਜੀ।